ਹਾਂਜੀ, ਆਹ ਆਪਣੇ ਕੋਲ ਨਾ ਜੀ ਰਾਤ ਦੀਆਂ ਛੇ ਰੋਟੀਆਂ ਬਚ ਗਈਆਂ ਨੇ ਤੇ ਇਹ ਛੇ ਫੁਲਕੇ ਬਚੇ ਸੀਗੇ। ਤੇ ਹੁਣ ਆਪਾਂ ਇਹਦੇ ਬਹੁਤ ਹੀ ਸੋਹਣਾ ਨਾਸ਼ਤਾ ਬਣਾਵਾਂਗੇ ਵੀ ਇਹਨਾਂ ਰੋਟੀਆਂ ਦਾ। ਇਹ ਰਾਤ ਨਾ ਮੇਰੇ ਬੇਟਾ ਬਾਹਰੋਂ ਰੋਟੀ ਖਾ ਕੇ ਆ ਗਿਆ ਤੇ ਮੈਂ 7 ਵਜੇ ਰੋਟੀ ਬਣਾ ਕੇ ਤੇ ਸੈਰ ਕਰਨ ਚਲੇ ਜਾਂਦੀ ਤੇ ਉਹ 7:30 ਆਉਂਦਾ ਹੁੰਦਾ ਤੇ ਫਿਰ ਉਹਨੇ ਰੋਟੀ ਨਹੀਂ ਖਾਧੀ। ਇੱਦਾਂ ਕਈ ਵਾਰੀ ਹੈ ਨਾ ਆਪਣੇ ਰੋਟੀ ਬਚ ਜਾਂਦੀ ਆ ਤੇ ਇਹ ਆਪਣੇ ਰੋਟੀਆਂ ਬਚ ਗਈਆਂ ਸੀ ਤੇ ਆਪਾਂ ਇਹਨਾਂ ਦਾ ਬਹੁਤ ਹੀ ਸੋਹਣਾ ਨਾਸ਼ਤਾ ਬਣਾ ਕੇ ਤਿਆਰ ਕਰਦੇ ਹਾਂ। ਤੇ ਚਲੋ ਜੀ, ਆਪਾਂ ਕਰੀਏ ਨਾਸ਼ਤਾ ਤਿਆਰ। ਆਹ ਦੇਖੋ ਜੀ, ਆਪਾਂ ਜਿਹੜੀਆਂ ਲਈਆਂ ਸੀ ਨਾ ਬੇਹੀਆਂ ਰੋਟੀਆਂ, ਤੇ ਉਹਨਾਂ ਬੇਹੀਆਂ ਰੋਟੀਆਂ ਨੂੰ ਆਪਾਂ ਇੱਦਾਂ ਕਰਕੇ ਇੱਕ ਗਲਾਸ ਦੀ ਮਦਦ ਦੇ ਨਾਲ ਇੱਦਾਂ ਗੋਲ ਗੋਲ ਕੱਟ ਲਾਂਗੇ। ਆਹ ਦੇਖੋ, ਆਹ ਕੱਟਿਆ ਗਈ। ਹੁਣ ਆਪਾਂ ਇੱਥੇ ਰੱਖਾਂਗੇ, ਇੱਥੇ ਰੱਖਾਂਗੇ। ਇਹ ਜਿੰਨੀਆਂ ਵੀ ਰੋਟੀਆਂ ਨੇ, ਇਹਨਾਂ ਨੂੰ ਆਪਾਂ ਗੋਲ ਗੋਲ ਕੱਟ ਲੈਣਾ ਇੱਕ ਗਲਾਸ ਦੀ ਮਦਦ ਨਾਲ। ਤੇ ਆਹ ਦੇਖੋ, ਇਹ ਕੱਟੀਆਂ ਗਈਆਂ। ਇਸ ਤਰ੍ਹਾਂ ਇਹ ਗੋਲ ਗੋਲ ਰੋਟੀਆਂ ਨਾ ਆਪਾਂ ਸਾਰੀਆਂ ਕੱਟ ਲੈਣੀਆਂ ਨੇ ਤੇ ਇਹਨਾਂ ਨੂੰ ਕੱਟ ਕੇ ਫਿਰ ਇਹ ਬਹੁਤ ਹੀ ਵਧੀਆ ਨਾਸ਼ਤਾ ਤਿਆਰ ਹੋਊਗਾ। ਇਹ ਰੋਟੀਆਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਬੇਹੀਆਂ ਰੋਟੀਆਂ ਨੇ। ਗਲਾਸ ਦੇ ਵਿੱਚ ਪੈ ਗਈ। ਇਸ ਤਰ੍ਹਾਂ ਇਹਨਾਂ ਰੋਟੀਆਂ ਨੂੰ ਆਪਾਂ ਸਾਰੀਆਂ ਨੂੰ ਇਸ ਤਰ੍ਹਾਂ ਕੱਟ ਲੈਣਾ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਲਵਾਂਗੇ। ਆ ਜਿੰਨੀਆਂ ਵੀ ਆਪਾਂ ਸਾਰੀਆਂ ਰੋਟੀਆਂ ਇਸ ਤਰ੍ਹਾਂ ਕੱਟ ਕੇ ਕਰ ਲਈਆਂ ਨੇ ਤਿਆਰ। ਇਹ ਹੋ ਗਈਆਂ ਨੇ ਰੋਟੀਆਂ ਕੱਟ ਕੇ ਤਿਆਰ। ਤੇ ਇੱਧਰ ਆਪਾਂ ਬਣਾ ਲਾਂਗੇ, ਵੇਸਣ ਦਾ ਬੈਟਰ ਤਿਆਰ ਕਰ ਲਾਂਗੇ। ਤੇ ਇਹ ਆਪਣੇ ਕੋਲ ਉਬਲੇ ਹੋਏ ਆਲੂ, ਇਹਨਾਂ ਦੇ ਵਿੱਚ ਆਪਾਂ ਸਾਰਾ ਕੁਛ ਹੀ ਪਾ ਦਿੱਤਾ ਹੈ, ਜਿਵੇਂ ਲੂਣ, ਮਿਰਚ, ਹਰੀਆਂ ਮਿਰਚਾਂ ਵਗੈਰਾ, ਚਾਟ ਮਸਾਲਾ, ਜੋ ਵੀ ਆਪਾਂ ਨੂੰ ਚਾਹੀਦਾ। ਆਹ ਹੈਗਾ ਆਪਣੇ ਕੋਲ ਇੱਧਰ ਵੇਸਣ ਦਾ ਬੈਟਰ, ਮਸਾਲੇ ਤਿਆਰ ਕੀਤੇ। ਆਹ ਹੈਗਾ ਆ ਚਾਟ ਮਸਾਲਾ, ਆਹ ਹੈਗਾ ਭੁੰਨਿਆ ਹੋਇਆ ਜੀਰਾ ਤੇ ਆਹ ਥੋੜ੍ਹੀ ਜਿਹੀ ਹਲਦੀ, ਇਹਦੇ ਨਾਲ ਕਲਰ ਵਧੀਆ ਆ ਜਾਂਦਾ ਹੈ, ਆਪਣੀ ਘਰ ਦੀ ਹਲਦੀ ਆ। ਤੇ ਆਹ ਥੋੜ੍ਹੀ ਜਿਹੀ ਮਿਰਚ ਆ, ਕਿਉਂਕਿ ਥੋੜ੍ਹੀ ਜਿਹੀ ਹਰੀ ਮਿਰਚ ਵੀ ਪਾਈ ਆ। ਤੇ ਆਹ ਅੱਗੇ ਆਪਣਾ ਆ ਗਈ ਆਹ ਕਾਲੀ ਮਿਰਚ ਤੇ ਆਹ ਹੈਗਾ ਨਮਕ। ਤੇ ਇਹ ਸਾਰੀਆਂ ਚੀਜ਼ਾਂ ਇੱਧਰ ਪਾ ਕੇ ਤਾਂ ਆਪਾਂ ਇਹਦਾ ਕਰ ਲਾਂਗੇ ਬੈਟਰ ਤਿਆਰ। ਅਜਿਹੀ ਰੈਸਪੀ ਤੁਸੀਂ ਕਦੀ ਵੀ ਨਹੀਂ ਖਾਧੀ ਹੋਵੇਗੀ।
ਤੇ ਤੁਸੀਂ ਦੱਸਿਓ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੇ ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਹੋਈ, ਜੇ ਪਹਿਲਾਂ ਤੁਸੀਂ ਤਿਆਰ ਕਰਦੇ ਹੋ ਤਾਂ ਦੱਸਿਓ ਵੀ ਇਹਦੇ ਵਿੱਚ ਕਿਹੜੀ ਕਮੀ ਰਹਿ ਗਈ, ਤੇ ਫਿਰ ਬੰਦਾ ਉਸ ਹਿਸਾਬ ਨਾਲ ਤਿਆਰ ਕਰਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਤਰ੍ਹਾਂ ਤਿਆਰ ਕਰ ਲਿਆ ਕਰੋ। ਆਹ ਹੈਗੇ ਆਪਣੇ ਉਬਲੇ ਹੋਏ ਆਲੂ, ਆਹ ਹੈਗਾ ਆਪਣੇ ਕੋਲ ਵੇਸਣ, ਤੇ ਆਹ ਹੈਗੀਆਂ ਆਪਣੀਆਂ ਜਿਹੜੀਆਂ ਕੱਟੀਆਂ ਹੋਈਆਂ ਰੋਟੀਆਂ, ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਸੀਗੀਆਂ ਬੇਹੀਆਂ ਰੋਟੀਆਂ। ਤੇ ਇਹ ਆਪਾਂ ਹੁਣ ਇਹਦਾ ਵੇਸਣ ਦਾ ਬੈਟਰ ਤਿਆਰ ਕਰ ਲੈਂਦੇ ਹਾਂ। ਇਹ ਸਾਰਾ ਮਸਾਲਾ ਆਪਾਂ ਪਾ ਦਾਂਗੇ ਇਹਦੇ ਵਿੱਚ। ਲਓ ਜੀ, ਇਹ ਇਸ ਤਰ੍ਹਾਂ ਆਹ ਸੀ ਆਪਣੇ ਕੋਲ ਜਿਹੜੇ ਉਬਲੇ ਹੋਏ ਆਲੂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੋਟੀ ਦੇ ਉੱਪਰ ਲਾ ਕੇ, ਆਹ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਇਸ ਤਰ੍ਹਾਂ ਲਾ ਕੇ, ਤੇ ਇਹਨੂੰ ਆਹ ਆਪਣਾ ਜਿਹੜਾ ਬੈਟਰ ਬਣਾਇਆ ਸੀ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ, ਤੇ ਇਹ ਆਪਾਂ ਇੱਧਰ ਆਪਾਂ ਆਹ ਪਾ ਤਾ ਤੇਲ ਦੇ ਵਿੱਚ। ਆਹ ਆਪਾਂ ਇਸ ਤਰ੍ਹਾਂ ਸਾਰੀਆਂ ਰੋਟੀਆਂ ਨੂੰ ਆਪਾਂ ਲਾ ਲਾ ਕੇ ਆਲੂ ਤੇ ਇਹ ਇਸ ਤਰ੍ਹਾਂ ਬਣਾਵਾਂਗੇ। ਤੇ ਇਹ ਬਹੁਤ ਹੀ ਟੇਸਟੀ ਮਤਲਬ ਨਾਸ਼ਤਾ ਬਣੂਗਾ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇਸ ਤਰ੍ਹਾਂ ਤਿਆਰ। ਤੇ ਆਹ ਆਪਾਂ ਬੱਚਿਆਂ ਨੂੰ ਸੌਸ ਦੇ ਨਾਲ ਇਹ ਦੇ ਦਾਂਗੇ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਐ ਜਿਵੇਂ ਕਚੋਰੀਆਂ ਹੁੰਦੀਆਂ ਨਾ, ਬਿਲਕੁਲ ਕੂਲੀਆਂ ਨੇ ਇਹ। ਆਹ ਦੇਖੋ, ਹੁਣ ਮੇਰੇ ਹੱਥ 'ਚ ਮੋਬਾਈਲ ਫੜਿਆ, ਨਹੀਂ ਤਾਂ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ। ਮਤਲਬ ਆਹ ਦੇਖੋ, ਤੋੜ ਹੀ ਲਈ ਆਪਾਂ। ਆਹ ਦੇਖੋ ਕਿੰਨੀ ਸੋਹਣੀ ਬਣੀ ਆ ਇਹ, ਬਹੁਤ ਹੀ ਜ਼ਿਆਦਾ ਸੋਹਣੀਆਂ ਬਣਦੀਆਂ ਨੇ ਇਹ। ਨਾਲੇ ਤੇ ਆਪਣਾ ਜਿਹੜਾ ਬੇਹਾ, ਮਤਲਬ ਕਿ ਬੇਹੀ ਰੋਟੀ ਸੀਗੀ, ਉਹ ਕੰਮ ਆ ਗਈ, ਤੇ ਨਾਲੇ ਕਿੰਨੀਆਂ ਸੋਹਣੀਆਂ ਕਚੋਰੀਆਂ ਵਰਗਾ ਨਾਸ਼ਤਾ ਬਣ ਗਿਆ, ਤੇ ਬੱਚੇ ਇਹਨੂੰ ਬਹੁਤ ਹੀ ਪਸੰਦ ਕਰਨਗੇ। ਉਹ ਸਾਡਾ ਬੱਚਾ ਤਾਂ ਉੱਪਰ ਕਹਿ ਰਿਹਾ ਕਿ ਮੈਨੂੰ ਜਲਦੀ ਜਲਦੀ ਫੜਾ ਦਿਓ, ਤੇ ਬਸ ਆਪਾਂ ਹੁਣ ਉਹਨੂੰ ਦੇ ਦਿੰਨੇ ਆ। ਤੇ ਆਹ ਆਪਾਂ ਬਣਾਈ ਸੀ ਸੌਸ, ਇਹ ਵੀ ਆਪਾਂ ਘਰੇ ਬਣਾਈ ਸੀਗੀ, ਤੇ ਇਸ ਤਰ੍ਹਾਂ ਆ ਬਹੁਤ ਹੀ ਸੋਹਣੀਆਂ ਬਣਦੀਆਂ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਤੇ ਜੇ ਤੁਹਾਨੂੰ ਇਹਨਾਂ ਵਿੱਚ ਕੋਈ ਫਰਕ ਲੱਗਾ ਨਾ ਤੇ ਜ਼ਰੂਰ ਦੱਸਿਓ। ਬਾਕੀ ਪਲੀਜ਼ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਆਪਾਂ ਨੂੰ ਹੌਸਲਾ ਮਿਲਦਾ ਰਹੇ। ਤੇ ਧੰਨਵਾਦ ਜੀ।